ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਸਾਰਿਆਂ ਦਾ? ਠੀਕ ਠਾਕ ਹੋ? ਬਾਬਾ ਜੀ ਕਰਨ ਕਿ ਤੁਸੀਂ ਸਾਰੇ ਠੀਕ ਹੀ ਹੋਵੋ। ਹਾਂਜੀ, ਅੱਜ ਵੇਖਦੇ ਹੋਣਗੇ ਸਾਰੇ ਕਿ ਅੰਜੂ ਨੇ ਸੰਦੂਰ ਲਾਇਆ। ਮੇਰਾ ਅੱਜ ਚੂੜਾ ਪਾ ਕੇ ਇੱਕ ਨਵੀਂ ਦੁਲਹਨ ਦੀ ਤਰ੍ਹਾਂ ਵੀਡੀਓ 'ਚ ਰੋਲ ਹੈਗਾ ਸੀ। ਸਾਡੀ ਨਵੀਂ ਸੀਰੀਜ਼ ਆ ਰਹੀ ਹੈ ਇੱਕ ਨਵ ਸ਼ਮੀ ਦੇ ਵਿੱਚ, ਅਸੀਂ ਸ਼ੁਰੂ ਕਰਨ ਲੱਗੇ ਹਾਂ। ਸੋ ਤੁਸੀਂ ਦੱਸਣਾ ਕਿ ਮੈਂ ਚੂੜੇ 'ਚ ਕਿੱਦਾਂ ਦੀ ਲੱਗਦੀ ਪਈ ਹਾਂ। ਦੀਦੀ ਦਾ ਰੋਲ ਬੜਾ ਹੀ ਪਿਆਰਾ ਹੈਗਾ ਵਾ, ਸੱਸ ਦਾ ਰੋਲ ਹੈ, ਇੱਕਦਮ ਗੁੱਸੇ ਵਾਲੀ, ਇੱਕਦਮ ਛੱਡਣਾ ਹੀ ਨਹੀਂ ਆਪਾਂ ਕਿਸੇ ਨੂੰ। ਤੇ ਮੈਂ ਬੜਾ ਮਾਸੂਮ ਜਿਹਾ ਰੋਲ ਉਹਦੇ 'ਚ ਕੀਤਾ ਹੈਗਾ ਵਾ, ਕਿਉਂਕਿ ਜਿੱਦਾਂ ਦੀ ਮਾਂ ਉੱਦਾਂ ਦੀ ਫਿਰ ਧੀ।
ਇਹ ਨਾ ਬਸ ਰੋਲ ਹੀ ਇਦਾਂ ਦੇ ਹੈਗੇ, ਸਾਡੀ ਰੀਅਲ ਲਾਈਫ ਇਦਾਂ ਦੀ ਨਹੀਂ ਹੈਗੀ।
ਅਸੀਂ ਰੀਅਲ ਲਾਈਫ 'ਚ ਬਹੁਤ ਡਰਦੇ ਆ ਜੇ ਸਾਡੇ ਅੱਗੇ ਆ ਕੇ ਕੋਈ ਥੋੜਾ ਜਿਹਾ
ਸਾਡੀ ਕੋਈ ਐਕਟਿੰਗ ਨੂੰ ਜੱਜ ਕਰਕੇ ਸਾਨੂੰ, ਐਕਟਿੰਗ ਦੇਖ ਕੇ ਸਾਨੂੰ ਕੋਈ ਆਹ ਜੱਜ ਨਾ ਕਰੇ ਕਿ ਸਾਡੀ ਰੀਅਲ ਲਾਈਫ ਵੀ ਇਦਾਂ ਦੀ ਹੈ। ਅਸੀਂ ਰੀਅਲ ਲਾਈਫ 'ਚ ਜਿਹੜਾ ਵੀ ਕੋਈ ਸ਼ੂਟ ਕਰਦਾ, ਸਭ ਦੀ ਰੀਅਲ ਲਾਈਫ ਬਹੁਤ ਅਲੱਗ ਹੁੰਦੀ ਆ।
ਬਿਲਕੁਲ। ਦੇਖੋ, ਹੁਣ ਮੇਰੇ ਸਾਹਮਣੇ ਕੋਈ ਉੱਚੀ ਆਵਾਜ਼ 'ਚ ਗੱਲ ਕਰੇਗਾ ਤਾਂ ਮੈਂ ਇੰਝ ਹੀ ਡਰ ਜਾਂਦੀ, ਦੀਦੀ ਮੈਨੂੰ ਵੇਖਿਓ ਜਰਾ, ਉਹ ਸਾਹਮਣੇ ਬੋਲਦੇ ਪਏ। ਮੈਂ ਸੱਚੀ ਸੱਚੀ ਮੁੱਚੀ ਮੈਂ ਡਰ ਜਾਂਦੀ ਆ। ਮੈਨੂੰ ਸਾਰੇ ਕਹਿੰਦੇ ਨੇ ਕਿ ਅੰਜੂ, ਤੁਸੀਂ ਏਡੀ ਛੇਤੀ ਡਰ ਕਿਉਂ ਜਾਂਦੇ ਹੋ?
ਹਾਂ, ਲੇਕਿਨ ਮੈਨੂੰ ਕੋਈ ਉੱਚੀ ਆਵਾਜ਼ 'ਚ ਬੋਲੇ, ਮੈਂ ਡਰਦੀ ਨਹੀਂ, ਮੈਂ ਦੁੱਗਣਾ ਉੱਚੀ ਬੋਲਦੀ ਹਾਂ।
<laughs> ਨਹੀਂ, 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 ਐਸੀ ਗੱਲ ਨਹੀਂ। ਦੇਖੋ, ਅਸੀਂ ਸੀਨ ਕਰਦੇ ਆ, ਤੁਹਾਡੇ ਲਈ ਤਿਆਰ ਕਰਦੇ। ਜੇ ਅਸੀਂ ਨਾਰਮਲ ਬਿਹੇਵੀਅਰ ਕਰੀ ਜਾਵਾਂਗੇ, ਐਕਟਿੰਗ 'ਚ ਕੋਈ ਸਵਾਦ ਨਹੀਂ ਹੋਏਗਾ, ਤਰੀਕਾ ਨਹੀਂ, ਤੁਸੀਂ ਕਿੱਦਾਂ ਫਿਰ ਮੰਨੋਗੇ ਕਿ ਭਈ ਐਕਟਿੰਗ ਕਰਦੇ ਨੇ? ਜੇ ਇੱਕ ਛੋਟੀ ਉਮਰ ਦੀ ਕੁੜੀ ਸੱਸ ਦਾ ਰੋਲ ਕਿਰਦਾਰ ਕਰ ਜੇ, ਤਾਂ ਉਹਦੇ ਲਈ ਵਾਹ ਵਾਹੀ ਹੁੰਦੀ ਹੈ ਕਿ ਲੈ ਬਈ, ਇਹਨੇ ਸੱਸ ਦਾ ਰੋਲ ਕਰ ਲਿਆ ਵੈ। ਮਤਲਬ ਇਹਦੇ 'ਚ ਇੰਨਾ
ਕੌਨਫੀਡੈਂਸ
ਹੈਗਾ ਨਾ, ਦੇਖੋ। ਤੇ ਅਗਰ ਨਾਰਮਲ ਅਗਰ ਅਸੀਂ ਇੱਕ ਏਜ ਵਾਲੀ ਲੇਡੀ ਨੂੰ ਖਿਲਾਰੀਏ ਤਾਂ ਉਹਦਾ ਸੱਸ ਦਾ ਰੋਲ ਆਰਾਮ ਨਾਲ ਕਰ ਜਾਏਗੀ। ਚੈਲੰਜ ਐਸੇ ਚੀਜ਼ ਦਾ ਅਸੀਂ ਵੀਡੀਓ 'ਚ ਰੱਖਦੇ ਹਾਂ ਕਿ ਅਸੀਂ ਇੱਕ ਛੋਟੀ ਉਮਰ ਦੀ ਲੇਡੀਜ਼ ਨੂੰ ਉਹਦੇ ਤੇ ਮੇਕਅਪ ਇਹੋ ਜਿਹਾ ਕਰਕੇ ਉਹਨੂੰ ਇੱਕ ਸੱਸ ਦਾ ਕਿਰਦਾਰ ਦੇਣਾ। ਅਸੀਂ ਫੇਸ ਲੁੱਕ ਬਦਲ ਸਕਦੇ ਹਾਂ, ਲੇਕਿਨ ਅੰਦਰ ਦਾ ਮਾਈਂਡ ਸੈਟ ਉਹਦਾ ਅਸੀਂ ਚੈੱਕ ਕਰਨਾ ਕਿ ਵਾਕਈ ਉਹਦੇ ਅੰਦਰ ਕੋਈ ਕੁਆਲਿਟੀ ਇਹੋ ਜਿਹੀ ਹੈਗੀ ਹੈ, ਕੋਈ ਉਹਦੇ 'ਚ ਮਾਈਂਡ ਬਲੋਇੰਗ ਕੰਮ ਕਰ ਸਕਦੇ ਨੇ। ਸੋ ਤੁਸੀਂ ਆਪਣੀ ਲਾਈਫ ਤੋਂ ਅਲੱਗ ਹੀ ਕੰਮ ਕਰੋਗੇ, ਕਿਉਂ ਦੀਦੀ?
ਬਿਲਕੁਲ।
ਠੀਕ ਹੈ ਨਾ? ਇਹਦੇ 'ਚ
We are both trying to
ਰਹਿਣ ਦਿਓ ਦੀਦੀ, ਰਹਿਣ ਦਿਓ।
ਅਲੱਗ-ਅਲੱਗ ਰੋਲ, ਅਲੱਗ-ਅਲੱਗ ਰੋਲ, ਸੈਪਰੇਟ ਰੋਲ।
ਹਾਂ, ਇਹਦੇ 'ਚ ਸ਼ੰਮੀ ਮੈਡਮ ਦਾ ਰੋਲ ਬਹੁਤ ਹੀ ਪਿਆਰਾ ਹੈਗਾ, ਬਹੁਤ ਪਿਆਰਾ। ਅਸੀਂ ਜਦੋਂ ਇਹ ਵੀਡੀਓ ਮੈਡਮ ਆਪਣੇ ਚੈਨਲ 'ਚ ਨਵ ਸ਼ੰਮੀ ਵਿੱਚ ਪਾਣਗੇ, ਤੁਸੀਂ ਦੇਖਣਾ ਕਿ ਸ਼ੰਮੀ ਮੈਡਮ ਨਾਲ ਜਿਸ ਤਰ੍ਹਾਂ ਦਾ ਕਿਰਦਾਰ ਕੀਤਾ ਜਾ ਰਿਹਾ ਸੀ, ਜਿਸ ਤਰ੍ਹਾਂ ਦਾ ਬਿਹੇਵੀਅਰ ਕੀਤਾ ਜਾ ਰਿਹਾ ਸੀ, ਮੇਰਾ ਦੋ ਵਾਰੀ ਰੋਣ ਨਿਕਲ ਗਿਆ ਸੀ ਕਿ ਬਹੁਤ ਔਖਾ ਲੱਗਦਾ ਪਿਆ ਸੀ, ਬਹੁਤ ਜ਼ਿਆਦਾ ਔਖਾ ਲੱਗਦਾ ਪਿਆ ਸੀ।
ਜਿਸ ਟਾਈਮ ਤੇ ਇੱਕ ਡਾਇਲੋਗ ਇਹੋ ਜਿਹਾ ਸੀਗਾ ਜਿੱਥੇ ਸ਼ੰਮੀ ਦੀਦੀ ਨੇ ਆਪਣੇ ਵੀਡੀਓ ਵਾਲੇ ਬ੍ਰਦਰ ਨੂੰ ਬੋਲਣਾ ਸੀਗਾ ਕਿ ਮਤਲਬ ਕੁਝ ਬੋਲ ਰਹੇ ਆ, ਮਤਲਬ ਮੈਂ ਸੱਸ ਦਾ ਰੋਲ ਕਰ ਰਹੀ ਹਾਂ ਤੇ ਮੈਂ ਉਹਨਾਂ ਨੂੰ ਕੁਝ ਕਹਿ ਰਹੀ ਹਾਂ, ਤੇ ਉਹ ਕਹਿੰਦੇ ਕਹਿੰਦੇ ਮੈਂ ਖੁਦ ਇਹਨਾਂ ਨੂੰ ਕਹਿ ਰਹੀ ਹਾਂ ਕਿ ਮੈਂ ਉਹਦੇ ਵਿੱਚ ਵੀ ਇਹਨਾਂ ਨੂੰ ਕਹਿ ਰਹੀ ਹੈਗੀ ਆ ਕਿ ਮੈਂ ਨਹੀਂ ਕਰਨਾ, ਮੇਰਾ ਰੋਣਾ ਨਿਕਲ ਜਾਣਾ, ਮੈਂ ਇਹ ਡਾਇਲੋਗ ਨਹੀਂ ਬੋਲ ਸਕਦੀ, because ਸਾਡੀ ਰੀਅਲ ਲਾਈਫ
ਤੁਸੀਂ ਲਵੋ, ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ।
ਕਿੱਦਾਂ?
ਉਹ ਦੁਪੱਟਾ ਫੜੋ ਤੁਸੀਂ, ਸੀਨ ਚ ਲਵਾਂ ਤੁਹਾਨੂੰ।
ਸਾਡੀ ਸਭ
ਲਿਆ। ਹਾਂਜੀ, ਐਕਚੁਅਲੀ ਅਸੀਂ ਇੱਕ ਹੋਰ ਗੱਲ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਸ਼ਮੀ ਮੈਡਮ ਨੇ ਸਾਨੂੰ ਜਵਾਬ ਦੇ ਦਿੱਤਾ ਸੀ ਕਿ ਮੈਂ ਬਿਲਕੁਲ ਸਾਈਡ ਰੋਲ ਕਰਨਾ ਹੈ, ਮੈਂ ਇਸ ਵਾਰ ਮੇਨ ਤੇ ਨਹੀਂ ਆਉਣਾ, ਤੁਸੀਂ ਸਾਰੇ ਜਾਣੇ ਕਰੋ, ਮੈਂ ਵੇਖਾਂਗੀ ਤੁਸੀਂ ਕਿੰਨੀ ਕੁ ਤੁਹਾਨੂੰ ਅਕਲ ਆਈ ਕੰਮ ਕਰਨ ਵੱਲੋਂ। ਬਟ ਅਸੀਂ ਸ਼ਮੀ ਮੈਡਮ ਤੋਂ ਬਿਨਾਂ ਜ਼ੀਰੋ, ਜ਼ੀਰੋ ਤੋਂ ਵੀ ਥੱਲੇ ਅਗਰ ਕੁਛ ਹੈ ਤੇ ਉੱਦਾਂ ਅਸੀਂ ਮੈਡਮ ਦੀ ਨਾ ਤੇ ਬਰਾਬਰੀ ਕਰ ਸਕਦੇ ਹਾਂ ਤੇ ਨਾ ਹੀ ਅਸੀਂ ਇਹਨਾਂ ਨੂੰ ਇਹ ਕਹਿ ਸਕਦੇ ਕਿ ਤੁਸੀਂ ਸਾਈਡ ਤੇ ਹੋ, ਅਸੀਂ ਅੱਗੇ ਖਲੋਣਾ। ਕਦੀ ਨਹੀਂ ਬਾਬਾ ਜੀ, ਕਦੀ ਇਹ ਕੰਮ ਨਾ ਸਾਡੇ ਕੋਲ ਕਰਾਉਣ। ਸਾਡੇ ਗੁਰੂ ਨੇ, ਸਾਡੇ ਲਈ ਟੀਚਰ ਨੇ, ਸਭ ਕੁਝ ਨੇ, ਸਾਡੀ ਭੈਣ ਵੀ ਨੇ। ਮੈਡਮ, ਤੁਸੀਂ ਅੱਜ ਚੂੜਾ ਪਾਉਣ ਤੋਂ ਕਿਉਂ ਮਨਾ ਕੀਤਾ ਸੀ?
ਅਸਲ 'ਚ ਗੱਲ ਇਹ ਹੈਗੀ ਆ ਕਿ ਚੂੜਾ ਪਾਉਣ ਤੋਂ ਮੈਂ ਤਾਂ ਮਨਾ ਕੀਤਾ ਸੀ ਕਿ ਮੈਂ ਕਿਹਾ ਮਤਲਬ ਮੇਰੀ ਥੋੜੀ ਏਜ ਜ਼ਿਆਦਾ ਲੱਗਦੀ ਆ ਤੇ ਉਹਦੇ ਵਿੱਚ ਆਪਾਂ ਜਿਹੜੇ ਕਿਰਦਾਰ ਲਏ ਆ ਉਹਦੇ ਵਿੱਚ ਘੱਟ ਉਮਰ ਦੇ ਵੀ, ਜਿਸ ਤਰ੍ਹਾਂ ਪ੍ਰੀਤ ਆਪਾਂ ਨਿਊ ਲਈ ਆ ਮੈਂਬਰ ਹੈ ਨਾ, ਤੇ ਉਹਦੀ ਏਜ ਘੱਟ ਹੈਗੀ ਆ ਤੇ ਮੈਂ ਅੰਜੂ ਦੀ ਨੂੰ ਕਿਹਾ ਸੀ ਕਿ ਚੂੜਾ ਉਹਨੂੰ ਪਵਾ ਦਿਓ ਤੇ ਨਾਲੇ ਮੇਰਾ ਵੀ ਚਲੋ ਥੋੜਾ ਸੀਨ ਵੀ ਘੱਟ ਹੋ ਜਾਏਗਾ, ਸਾਈਡ ਸੀਨ ਰੱਖੋ ਕਿਉਂਕਿ ਮੈਂ ਥੋੜੀ ਠੀਕ ਵੀ ਨਹੀਂ ਹੈਗੀ। ਤੇ ਪਰ ਅੰਜੂ ਦੀ ਮੰਨੇ ਨਹੀਂ, ਉਹ ਕਹਿੰਦੇ ਮੇਨ ਕਿਰਦਾਰ ਜਿਹੜਾ ਉਹ ਤੁਹਾਡਾ ਹੀ ਰਹੇਗਾ, ਚੂੜਾ ਵੀ ਤੁਸੀਂ ਪਾਉਣਾ ਵਾ ਤੇ ਪਾਉਣਾ ਵਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਵੇਖਿਓ ਜਦੋਂ ਵੀਡੀਓ ਲੋਕਾਂ ਨੇ ਵੇਖੀ ਨਾ, ਉਹਨਾਂ ਨੇ ਕਹਿਣਾ ਲੈ ਤੁਸੀਂ ਪ੍ਰੀਤ ਨੂੰ ਚੂੜਾ ਪਵਾ ਦੇਣਾ ਸੀ, ਹਨਾ, ਸ਼ੰਮੀ ਦੀ ਨੇ ਕਿਉਂ ਪਾਇਆ, ਸ਼ੰਮੀ ਦੀ ਕੋਈ ਹੋਰ ਕਿਰਦਾਰ ਕਰ ਲੈਂਦੇ। ਪਰ ਇਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਕਿ ਨਹੀਂ, ਜੋ ਨਹੁੰ ਦੇ ਡਾਇਲੌਗ ਤੁਸੀਂ ਕਰ ਦੇਣੇ ਆ ਨਾ, ਉਹ ਕਿਸੇ ਹੋਰ ਨੇ ਨਹੀਂ ਕਰ ਸਕਣੇ, ਜੋ ਮਰਜ਼ੀ ਕਰ ਲਓ। ਉਹ ਡਾਇਲੌਗ ਦੇ ਹਿਸਾਬ ਨਾਲ ਤੁਹਾਨੂੰ ਹੀ ਕਿਰਦਾਰ ਚੰਗਾ ਲੱਗਦਾ ਵਾ, ਗੱਲ ਚੂੜੇ ਦੀ ਨਹੀਂ ਹੁੰਦੀ, ਗੱਲ ਕਿਰਦਾਰ ਦੀ ਹੁੰਦੀ ਆ ਕਿ ਜਿਹੜਾ ਮੇਨ ਕਰੈਕਟਰ ਆ ਉਹ ਕਿਹਦੀ, ਜਿਹੜਾ ਮੇਨ ਕਰੈਕਟਰ ਆ ਉਹ ਤੁਸੀਂ ਸੰਭਾਲੋ ਤੇ ਨਹੁੰ ਦਾ ਕਰੈਕਟਰ ਤੁਸੀਂ ਸੰਭਾਲੋ ਤੇ ਚੂੜਾ ਵੀ ਤੁਸੀਂ ਪਾਓ, ਹਨਾ।
ਬਿਲਕੁਲ ਬਿਲਕੁਲ। ਸ਼ਮੀ ਮੈਡਮ ਨੂੰ ਹੁੰਦਾ ਵਾ ਕਿ ਨਹੀਂ, ਦੂਜੇ ਹੁਣ ਕਰਨ ਜਿਹੜੇ ਆਏ ਨੇ ਉਹ, ਪਰ ਅਸੀਂ ਸਟੋਰੀ ਨੂੰ ਮੁੱਦੇ ਰੱਖਦੇ ਵੇਖਣਾ ਨਾ ਕਿ ਜਿਹੜਾ ਮੇਨ ਉਹਦਾ ਕਿਰਦਾਰ ਜਿਹ 'ਚ ਮੈਸੇਜ ਮੇਨ ਆਣਾ ਵਾ।
ਵੈਸੇ ਮੈਂ ਇਦਾਂ ਕਦੀ ਨਹੀਂ ਕਹਿੰਦੀ, ਪਰ ਥੋੜਾ ਹੁਣ ਮੈਂ ਜ਼ਿਆਦਾ ਥੱਕ ਜਾਂਦੀ ਆ ਤੇ ਫਿਰ ਮੈਂ ਬਚਦੀ ਫਿਰਦੀ ਕਿ ਇਹ ਸੀਨ ਸੰਭਾਲਣ, ਮੈਂ ਥੋੜਾ ਸਾਈਡ ਤੇ, ਮੈਂ ਹਮੇਸ਼ਾ ਕਹਿੰਦੀ ਮੈਨੂੰ ਸਾਈਡ ਸੀਨ ਤੋਂ ਸਾਈਡ ਤੇ।
ਨਾ ਨਾ, ਬਿਲਕੁਲ ਨਹੀਂ। ਤੁਹਾਨੂੰ ਜੇ ਸੈਡ ਸੀਨ ਇਹਨਾਂ ਨੇ ਲਿੱਤਾ ਤੇ ਮੈਂ ਤਾਂ ਸੀਨ 'ਚ ਹੀ ਨਹੀਂ ਆਇਆ ਕਰਨਾ।
ਮੈਨੂੰ ਫਿਰ ਬੋਲਦੀ ਆ। ਤੇ ਮੰਨਦੀ ਨਹੀਂ ਅੰਜੂ ਦੀ, ਮੰਨਦੀ ਨਹੀਂ, ਕਹਿੰਦੀ ਨਹੀਂ ਇਦਾਂ ਨਹੀਂ, ਜਿਹੜਾ ਮੇਨ ਕਰੈਕਟਰ ਉਹ ਤੁਹਾਡਾ ਹੀ ਰਹੂਗਾ।
ਬਿਲਕੁਲ।
ਭਾਵੇਂ ਮੈਂ ਥੱਕ ਜਾਂ, ਭਾਵੇਂ ਜਿੱਦਾਂ ਮਰਜ਼ੀ ਨੇ ਕਹਿਣਾ ਮੇਨ ਕਰੈਕਟਰ ਤੁਸੀਂ ਕਰੋ, ਤੁਸੀਂ ਕਰੋ, ਬਹਿ ਜਾਓ, ਸਾਹ ਲੈ ਲਓ, ਫਿਰ ਕਰੋ।
ਅਸੀਂ ਅੱਜ ਵੇਲੋ ਟਾਈਮ ਨਾਲ ਹੀ ਫ੍ਰੀ ਹੋ ਗਏ, ਨਹੀਂ ਤੇ ਸਾਨੂੰ ਰਾਤ ਦੇ 9 ਵੀ ਵੱਜ ਜਾਂਦੇ ਸੀ। ਅੱਜ ਅਸੀਂ ਜਲਦੀ ਫ੍ਰੀ ਹੋ ਗਏ ਤੇ ਮੈਂ ਕਿਹਾ ਮੈਡਮ ਅੱਜ ਦੀ
ਪਰ ਹਾਲ ਕੋਈ ਨਹੀਂ, ਥੋੜਾ ਜਿਹਾ ਕੰਮ ਕਰਕੇ ਬਹੁਤ ਜ਼ਿਆਦਾ ਓਵਰ ਥੱਕ ਜਾਂਦੀ, ਸਮਝ ਹੀ ਨਹੀਂ ਲੱਗਦੀ ਮੁੜ ਕੇ ਕੀ ਕਰਾਂ ਕੀ ਨਾ ਕਰਾਂ।
ਘਰ ਦਾ ਵੀ ਸਾਰਾ ਇਹ ਕਰਦੇ ਨੇ, ਕੋਈ ਇਹਨਾਂ ਦੇ ਘਰ ਮੇਡ ਨਹੀਂ ਲੱਗੀ, ਸਾਰੇ ਘਰ ਦੀ ਸਫਾਈ ਵੀ ਆਪ ਕਰਦੇ ਨੇ।
ਮੇਡ ਇਹ ਕਿ ਮੇਡ ਪਤਾ ਕੀਤੀ ਸੀ, ਪਰ ਉਹ ਫਿਰ ਕਹਿ ਦਿੰਦੇ ਆ ਕਿ ਆਪਾਂ 12:30 1 ਵਜੇ ਤੱਕ ਆਵਾਂਗੇ ਹਨਾ, ਤੇ 12:30 1 ਤੱਕ ਮਤਲਬ ਸਫਾਈਆਂ ਵਗੈਰਾ ਸਾਰਾ, ਮੈਂ ਤੇ ਉਦਾਂ ਹੀ ਘਰੋਂ ਭੱਜਾਂ, ਮੈਨੂੰ ਸਹੀ ਜਿਹਾ ਨਹੀਂ ਲੱਗਦਾ। ਮੈਂ ਸਵੇਰੇ ਸਵਖਤੇ ਉੱਠ ਕੇ ਮਤਲਬ ਚਲੋ ਬਾਬਾ ਜੀ ਦਾ ਨਾਂ ਲੈ ਕੇ ਚਾਹ ਪੀ ਕੇ ਮੈਂ ਆਪਣਾ ਕੰਮ ਸ਼ੁਰੂ ਕਰ ਦੇਣਾ ਵਾ, ਤੇ ਜਦੋਂ ਤੱਕ ਫਿਰ ਮੇਰੇ ਮੈਂਬਰ ਆਉਂਦੇ ਸ਼ੂਟਿੰਗ ਵਾਸਤੇ ਤੇ ਉਦੋਂ ਤੱਕ ਮੈਂ ਸਾਰਾ ਕੰਮ ਨਿਬੇੜ ਲੈਂਦੀ। ਫਿਰ ਜਦੋਂ ਕੱਪੜੇ ਵੀ ਧੋਣੇ ਹੁੰਦੇ ਆ, ਸਫਾਈ ਵੀ ਕਰੋ ਹਨਾ, ਰੋਟੀ ਪਾਣੀ ਵੀ ਬਣਾਓ, ਤੇ ਫਿਰ ਜ਼ਿਆਦਾ ਹੀ ਥੱਕ ਜੀਦਾ ਵਾ, ਉਹ ਤੇ ਹੈ ਹੀ ਆ।
ਬਿਲਕੁਲ, ਸਾਰੇ ਹੁਣ ਲੇਡੀਜ਼, ਦੀਦੀ, ਭਾਬੀ, ਮੰਮੀ, ਆਂਟੀ ਸਭ ਸਾਨੂੰ ਦੇਖਦੇ ਪਏ ਨੇ, ਉਹਨਾਂ ਨੂੰ ਪਤਾ ਘਰ ਦੇ ਕੰਮ ਬਹੁਤ ਹੁੰਦੇ ਨੇ।
ਹਾਂ।
ਤੁਸੀਂ ਕੱਪੜਾ ਤੱਕ ਵੀ ਬਾਹਰੋਂ ਧੋਬੀ ਕੋਲੋਂ ਪ੍ਰੈਸ ਨਹੀਂ ਕਰਾਉਂਦੇ, ਸਾਰਾ ਕੁਝ ਆਪ ਹੀ ਪ੍ਰੈਸ ਕਰਦੇ ਹੋ। ਪ੍ਰੈਸ ਵੀ ਵੇਖੋ ਉਹਨਾਂ ਦੀ ਉਹ ਪਈ ਹੋਈ ਜੇ।
ਮੇਰੀ ਆਦਤ ਹੈਗੀ ਕਿ ਮੈਂ ਸਵੇਰੇ ਦੋ ਤਿੰਨ ਸੂਟ ਕਰ ਲੈਣੇ।
ਸਾਰਾ ਕੁਛ।
ਮੈਂ ਆਪਣੇ ਸੂਟ ਜਿਹੜੇ ਪ੍ਰੈਸ ਕਰਕੇ ਨਹੀਂ ਰੱਖਦੀ, ਦੋ ਸੂਟ ਜਾਂ ਤਿੰਨ ਮੈਂ ਸਵੇਰੇ ਉੱਠ ਕੇ ਪ੍ਰੈਸ ਕਰ ਲੈਣੇ ਆ ਕਿ ਚੱਲ ਮੇਰਾ ਅੱਜ ਦਾ ਦਿਨ ਸਰ ਜਾਊਗਾ, ਫਿਰ ਮੈਂ ਕੱਲ ਉੱਦਾਂ ਹੀ ਥੋੜੇ ਥੋੜੇ ਕਰ ਲੈਣੇ ਆ ਨਾਲੋਂ ਨਾਲ। ਸਾਰੇ ਨਹੀਂ ਮੇਰੇ ਕੋਲ ਹੁੰਦੇ, ਇੰਨਾ ਟਾਈਮ ਹੁੰਦਾ ਹੀ ਨਹੀਂ ਮੇਰੇ ਕੋਲ।
ਧੰਨ ਹੈ, ਮੈਂ ਕਹਿੰਨੀ ਆ ਸ਼ੰਮੀ ਮੈਡਮ, ਤੁਸੀਂ ਧੰਨ ਹੈਗੇ ਹੋ।
ਤੇ ਇਹ ਕਿ ਚਲੋ ਬਾਬਾ ਜੀ ਟਾਈਮ ਪਾਸ ਕਰਦੇ ਪਏ ਆ, ਬਹੁਤ ਵਧੀਆ, ਹੋਰ ਕੀ ਚਾਹੀਦਾ ਹੈ ਨਾ।
ਸਾਰਾ ਨਹੀਂ ਨਹੀਂ, ਬਸ ਬਾਬਾ ਜੀ ਤੁਹਾਨੂੰ ਜਲਦੀ ਜਲਦੀ ਠੀਕ ਕਰ ਦੇਣ, ਫਿਰ ਅਸੀਂ ਸਾਰਿਆਂ ਨੂੰ ਦੱਸਣਾ ਹੈ, ਤੁਹਾਡੇ ਉਹ ਚੈਨਲ ਦੇ ਵਿੱਚ ਤੁਸੀਂ ਬੋਲਣਾ ਵੀ ਹੈ।
ਹਾਂ।
ਮਤਲਬ ਬਹੁਤ ਤੁਹਾਡੇ ਫੈਨਸ ਹੈਗੇ ਜੋ ਪੁੱਛਣਾ ਚਾਹੁੰਦੇ ਨੇ ਕਿ ਤੁਹਾਨੂੰ ਕੀ ਪ੍ਰੋਬਲਮ ਹੈਗੀ ਹੈ, ਸੋ ਕਿਸੇ ਦਿਨ ਟਾਈਮ ਕੱਢ ਕੇ ਉਹਨਾਂ ਦੇ ਸਵਾਲਾਂ ਦਾ ਜਵਾਬ ਜ਼ਰੂਰ ਦਿਓ ਤੁਸੀਂ।
ਹਾਂ, ਕੋਈ ਗੱਲ ਨਹੀਂ, ਤੁਹਾਨੂੰ ਆਪਾਂ ਸ਼ੰਮੀ ਢਿੱਲੋਂ ਚੈਨਲ 'ਤੇ ਦੱਸਾਂਗੇ, ਪਰ ਮੈਂ ਇਹ ਚਾਹੁੰਦੀ ਸੀ ਕਿ ਚਲੋ ਮੈਂ ਠੀਕ ਹੋ ਜਾਂਦੀ ਤੇ ਮੈਂ ਤੁਹਾਨੂੰ ਫੇਰ ਦੱਸਦੀ ਹਨਾ, ਤੇ ਬਾਕੀ ਚਲੋ ਕੋਈ ਨਹੀਂ, ਵੇਖਾਂਗੇ।
ਠੀਕ ਹੈ ਜੀ, ਓਕੇ। ਨਵੀਂ ਵੀਡੀਓ ਅੱਜ ਪਏਗੀ ਮੈਡਮ?
ਹਾਂ, ਅੱਜ ਰਾਤ ਨੂੰ ਆਉਣਾ ਨਵਾਂ ਪਾਰਟ ਨਵ ਸ਼ੰਮੀ ਤੇ।
ਨਵ ਸ਼ੰਮੀ ਤੇ ਅੱਜ।
ਤੇ ਪਿਆਰ ਦਿਓ, ਵੇਖਣ ਨੂੰ ਤਿਆਰ ਰਹੋ ਸਾਰੇ ਜਣੇ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਾ। ਤੇ ਜੇ ਤੁਸੀਂ ਇਹ ਪਾਰਟ ਨੂੰ ਪਿਆਰ ਦੋਗੇ ਫੇਰ ਹੀ ਅਸੀਂ ਅੱਗੇ ਸਾਡਾ ਮਨ ਕਰੂਗਾ ਨਾ ਹੋਰ ਪਾਰਟ ਬਣਾਉਣ ਨੂੰ, ਹੈਨਾ।
ਪਿਆਰ ਬਹੁਤਾ ਬਹੁਤਾ ਦੇਣਾ।
ਤੇ ਉਮੀਦ ਆ ਕਿ ਵਧੀਆ ਹੀ ਹੋਏਗਾ ਸਾਰਾ ਕੁਝ, ਹੈਨਾ।
ਹਾਂ, ਕੰਜੂਸੀ ਨਾ ਕਰਨਾ ਪਿਆਰ ਦੇਣ 'ਚ। ਪਿਆਰ ਹੀ ਤੇ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਬਿਨਾਂ ਪੈਸਿਆਂ ਤੋਂ ਦਿੱਤਾ ਜਾਂਦਾ ਵੈ।
ਹਾਂ, ਵੇਖਿਆ ਕਰੋ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਚਲੋ ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।
ਬਾਕੀ ਇਹ ਵੀ ਚੈਨਲ ਵੇਖਿਆ ਕਰੋ, ਨਵੀਆਂ ਨਵੀਆਂ ਇਨਫੋਰਮੇਸ਼ਨਾਂ ਤੁਹਾਨੂੰ ਇਹਦੇ 'ਚ ਵੀ ਮਿਲ ਸਕਦੀਆਂ ਵਾ, ਸਟੋਰੀ ਵੀ ਤੁਹਾਨੂੰ ਛੋਟੀ ਮੋਟੀ ਲੱਭ ਸਕਦੀ ਹੈ ਇਹਦੇ 'ਚ, ਕੁਝ ਵੀ ਲੱਭ ਸਕਦਾ ਤੁਹਾਨੂੰ, <laughs> ਲੱਭਣ ਦੀ ਕੋਸ਼ਿਸ਼ ਕਰਿਆ ਕਰੋ।
ਠੀਕ ਹੈ ਜੀ, ਹੱਸਦੇ ਵਸਦੇ ਰਹੋ, ਖੁਸ਼ ਰਹੋ ਜੀ।
ਓਕੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੁੜੇ ਰਹੋ ਸਾਡੇ ਨਾਲ ਤੇ ਅਸੀਂ ਵੀ ਇਸੇ ਤਰ੍ਹਾਂ ਜੁੜੇ ਰਹੀਏ ਤੁਹਾਡੇ ਨਾਲ, ਹੋਰ ਕੁਛ ਨਹੀਂ ਚਾਹੀਦਾ ਜ਼ਿੰਦਗੀ 'ਚ।
ਜਦ ਤੱਕ ਸਾਡੇ ਸਾਹ ਹੈਗੇ ਨੇ।
ਬਸ।